ਕੈਨੇਡਾ ਨੇ ਆਪਦੇ ਨਾਗਰਿਕਾਂ ਨੂੰ ਇਹਨਾਂ ਪੰਜਾਂ ਦੇਸ਼ਾਂ ਵਿੱਚ ਜਾਣ ਤੇ ਮਨਾਹੀ ਕੀਤੀ ਆ। ਇਹਨੂੰ ਅੰਗਰੇਜ਼ੀ ਵਿੱਚ ਟਰੈਵਲ ਐਡਵਾਈਜ਼ਰੀ ਕਹਿੰਦੇ ਨੇ, ਕਿਉਂਕਿ ਜਿਹੜੀਆਂ ਕੰਟਰੀਆਂ ਹੁੰਦੀਆਂ ਹਨ, ਇਹ ਦੂਜੀਆਂ ਕੰਟਰੀਆਂ ਦੇ ਹਾਲਾਤਾਂ ਦੇ ਉੱਪਰ ਨਜ਼ਰ ਰੱਖਦੇ ਨੇ ਤੇ ਫਿਰ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਸਾਡੇ ਨਾਗਰਿਕਾਂ ਨੂੰ ਉੱਥੇ ਜਾ ਕੇ ਕੋਈ ਖਤਰਾ ਪੈਦਾ ਹੋ ਸਕਦਾ, ਤਾਂ ਉਹ ਫਿਰ ਇੱਕ ਟਰੈਵਲ ਐਡਵਾਈਜ਼ਰੀ ਇਸ਼ੂ ਕਰ ਦਿੰਦੇ ਆ। ਉਹਦੇ ਤੇ ਜੰਗ ਵੀ ਹੋ ਸਕਦੀ ਆ, ਉੱਥੋਂ ਦੇ ਹਾਲਾਤ ਵੀ ਹੋ ਸਕਦੇ ਨੇ, ਜਾਂ ਫਿਰ ਕੋਈ ਬਿਮਾਰੀ ਫੈਲੀ ਹੋ ਸਕਦੀ ਆ। ਸੋ ਕੈਨੇਡਾ ਨੇ ਹੁਣ ਨਵੀਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਆ। ਉਹਦੇ ਵਿੱਚ ਉਹ ਕਹਿੰਦੇ ਹਨ ਕਿ ਉੱਥੇ ਓਰੋਪਾਊਚ ਨਾਂ ਦਾ ਇੱਕ ਫੀਵਰ ਫੈਲਿਆ ਹੋਇਆ ਹੈ, ਜਾਂ ਫਿਰ ਜ਼ੀਕਾ ਵਾਇਰਸ ਵੀ ਇਸ ਵੇਲੇ ਉੱਥੇ ਆਪਣਾ ਕਾਫੀ ਫੈਲਿਆ ਹੋਇਆ ਹੈ, ਤੁਸੀਂ ਵੀ ਬਿਮਾਰ ਹੋ ਸਕਦੇ ਹੋ। ਬਾਅਦ ਵਿੱਚ ਇਹਨਾਂ ਦੀ ਜਿਹੜੇ ਸਿੰਪਟਮ ਜਾਂ ਇਹਨਾਂ ਦੇ ਲੱਛਣ ਬਹੁਤ ਭੈੜੇ ਨਿਕਲਦੇ ਹਨ। ਉਹਨਾਂ ਕੰਟਰੀਆਂ ਦੀ ਲਿਸਟ ਹੈਗੀ ਹੈ ਜੀ ਬ੍ਰਾਜ਼ੀਲ, ਬੋਲੀਵੀਆ, ਕਿਊਬਾ ਤੇ ਨਾਲ ਕੋਲੰਬੀਆ ਤੇ ਪੀਰੂ। ਇਹ ਪੰਜ ਕੰਟਰੀਆਂ ਨੂੰ ਜੇਕਰ ਤੁਸੀਂ ਪਲਾਨ ਕੋਈ ਬਣਾ ਰਹੇ ਹੋ, ਰੁਕਣਾ ਤਾਂ ਕਿਸੇ ਨੇ ਹੈ ਨਹੀਂ, ਪਰ ਆਪਦਾ ਸਾਵਧਾਨ ਰਿਹਾ ਜੋ ਜੀ। ਇਹ ਟਰੈਵਲ ਐਡਵਾਈਜ਼ਰੀ ਕੈਨੇਡਾ ਗਵਰਨਮੈਂਟ ਦੇ ਲੋਕਾਂ ਨੂੰ ਕੀਤੀ ਗਈ ਆ।